ਗੁਰਮੁਖ ਮਿਲਿਆ ਸੁ ਪਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ, ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨ ਦਿਨ ਹਰ ਲਿਵ ਲਾਈ, ਅਨ ਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ, ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ, ਹਿਰਦੈ ਨਾਮ ਵਿਗਾਸੀ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ, ਹਿਰਦੈ ਨਾਮ ਵਿਗਾਸੀ। ਹਰ ਪਾਇਆ ਪ੍ਰਭ ਅਵਿਨਾਸੀ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ, ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਵਿਨਾਸੀ, ਪਾਇਆ ਪ੍ਰਭ ਅਵਿਨਾਸੀ। ਹਰ ਚੌਥੜੀ ਲਾਵ। ਆਓ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਚਾਰ ਲਾਵਾਂ ਦੇ ਪਾਠ ਆਪ ਜੀ ਨੇ ਸਾਰਿਆਂ ਨੇ ਸਰਵਣ ਕੀਤੇ ਹੈ, ਕੀਰਤਨ ਹੋਏ ਹੈ। ਸੋ ਆਓ ਬੇਨਤੀ ਹੈ, ਭਾਗਾਂ ਵਾਲੇ ਹਨ ਬੱਚਾ ਤੇ ਬੱਚੀ ਜਿਨ੍ਹਾਂ ਦੇ ਆਨੰਦ ਕਾਰਜ ਸਿੱਖ ਰਹਿਤ ਮਰਯਾਦਾ ਅਨੁਸਾਰ ਹੋਏ ਆ। ਭਾਵੇਂ ਟਾਈਮ ਬਹੁਤ ਲੇਟ ਹੋ ਗਿਆ, ਕਿਉਂਕਿ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਮਹਾਂਪੁਰਸ਼ ਆਖਿਆ ਕਰਦੇ ਸਨ, ਕਹਿੰਦੇ ਉਹ ਬੰਦੇ ਨੇ ਕਹਿੰਦੇ ਸਾਰੀ ਜ਼ਿੰਦਗੀ ਪਿੱਛੇ ਹੀ ਰਹਿਣਾ, ਜਿਹੜੇ ਕਹਿੰਦੇ ਵਿਆਹ ਦੇ ਟਾਈਮ ਤੇ ਮਹਾਂਪੁਰਸ਼ ਕਹਿੰਦੇ ਜਿਹੜਾ ਸਹੀ ਟਾਈਮ ਤੇ ਨਹੀਂ ਪਹੁੰਚ ਸਕਿਆ।
ਜਿਹੜਾ ਬੰਦਾ ਮਹਾਰਾਜ ਕਹਿੰਦੇ ਜ਼ਿੰਦਗੀ ਦੇ ਵਿੱਚ ਇੱਕੋ ਇੱਕ ਵਿਆਹ ਐਸਾ ਹੁੰਦਾ, ਕਹਿੰਦੇ ਕਈ ਉੱਥੇ ਵੀ ਲੇਟ ਹੋ ਜਾਂਦੇ ਆ। ਮਹਾਂਪੁਰਸ਼ ਕਹਿੰਦੇ ਉਹ ਜ਼ਿੰਦਗੀ 'ਚ ਅੱਗੇ ਜਾ ਕੇ ਉਹਨਾਂ ਨੇ ਕੀ ਕਰਨਾ, ਜਿਹੜੇ ਕਹਿੰਦੇ ਵਿਆਹ ਦੇ ਸਮੇਂ ਲੇਟ ਹੋ ਗਏ। ਸੋ ਆਓ, ਲੱਖ ਲੱਖ ਵਧਾਈਆਂ ਤੁਹਾਨੂੰ, ਪਰਿਵਾਰਾਂ ਨੂੰ, ਸਾਰਿਆਂ ਨੂੰ, ਜਿਨ੍ਹਾਂ ਦੇ ਬੱਚਾ ਬੱਚੀ ਦੇ ਅੱਜ ਆਨੰਦ ਕਾਰਜ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਹੋਏ ਹੈ। ਦੀਨ ਦੁਨੀ ਦੇ ਮਾਲਕ ਬਾਲੀ ਕੁੱਲ ਆਲਮ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਹੋਏ ਹੈ। ਸੋ ਵਿਆਹ ਦਾ ਆਖਰੀ ਸ਼ਬਦ ਪੜ੍ਹੀਏ ਆਪਾਂ। ਜਿੰਨੇ ਵੀ ਹਾਜ਼ਰ ਹੋ, ਜਿੰਨਿਆਂ ਨੂੰ ਯਾਦ ਹੈ ਗੁਰਬਾਣੀ, ਸਾਰੇ ਗੱਜ ਵੱਜ ਕੇ ਬੋਲਿਆ ਕਰੋ, ਕਿਉਂਕਿ ਬਾਣੀ ਤੇ ਜਿੱਥੇ ਵੀ ਹੋਏ, ਜਿੱਥੋਂ ਵੀ ਸੁਣਦੀ ਹੋਏ ਜਾਂ ਨਾਲ ਨਾਲ ਬੋਲਿਆ ਜਾਏ, ਤੁਹਾਡਾ ਸਮਾਂ ਵੀ ਦਰਗਾਹ ਦੇ ਵਿੱਚ ਪ੍ਰਵਾਨ ਹੈ। ਆਓ ਇੱਕੋ ਹੀ ਸ਼ਬਦ ਵਿਆਹ ਦਾ। ਗੁਰਮੁਖੇ ਹਰ ਪਾਇਆ, ਵਿਆਹ ਹੋਆ ਮੇਰੇ ਬਾਬਲਾ। ਗੁਰਮੁਖੇ ਹਰ ਪਾਇਆ, ਵਿਆਹ ਹੋਆ ਮੇਰੇ ਬਾਬਲਾ। ਗੁਰਮੁਖੇ ਗੁਰਮੁਖੇ।